ਹੁਣ ਲੋੜ ਹੈ ਗੁਰੂ ਦੇ ਆਸ਼ਿਆਂ ਅਨੁਸਾਰ ਸਿਰਾਂ ਨੂੰ ਵਾਰਨੇ ਦੀ, ਕਿਉਂਕਿ ਹੁਣ ਤੇ ਸਮਾਂ ਆ ਗਿਆ ਸਿਰ ਤੇ ਆ ਖੰਡਿਆਂ ਨੂੰ ਖੜਕਾਉਣੇ ਦਾ। ਸਤਿਗੁਰਾਂ ਨੇ ਕੀਤੀ ਜਦੋਂ ਜੋਸ਼ੀਲੀ ਤਕਰੀਰ, ਬਈ ਕੋਈ ਘੋੜੇ ਲੈ ਕੇ ਆਉਣਾ ਸ਼ੁਰੂ ਹੋ ਗਿਆ, ਕੋਈ ਹਥਿਆਰ ਲੈ ਕੇ ਤੁਰਿਆ ਆਉਂਦਾ, ਤੇ ਕਈ ਸੁੰਦਰ ਜਵਾਨੀਆਂ ਲੇਖੇ ਵਿੱਚ ਲਾਉਣ ਲਈ ਆ ਗਏ। ਹੱਥ ਜੋੜ ਕੇ ਆਂਹਦੇ ਨੇ, ਸੱਚੇ ਪਾਤਸ਼ਾਹ, ਇਹ ਸਰੀਰ ਤੁਹਾਡਾ, ਜਿੱਥੇ ਮਰਜ਼ੀ ਵਰਤ ਲਓ, ਸੰਤ ਦੇ ਨਾਲ ਨਾ ਲਵੀਂ ਟੱਕਰ। ਓਏ ਫੌਜਾਂ ਹੁੰਦਿਆਂ ਹੋਵੇਗੀ ਹਾਰ ਤੇਰੀ, ਇਹਦੇ ਸਬਰ ਦੀ ਅੱਗ ਜੇ ਭੜਕ ਉੱਠੀ ਆ, ਪੰਘਰ ਜਾਊਗੀ ਖੂਨੀ ਤਲਵਾਰ ਤੇਰੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ 11 ਸਾਲ ਦੀ ਉਮਰ ਵਿੱਚ ਪਹਿਨ ਕੇ ਦੋ ਤਲਵਾਰਾਂ ਸੀਸ ਤੇ ਸਜਾ ਕੇ, ਦਸਤਾਰ ਉੱਤੇ ਲਾ ਕੇ ਕਲਗੀ, ਬਈ ਮੋਢੇ ਪਾ ਕੇ ਪੀਰਾਂ ਵਾਲਾ ਭੱਥਾ, ਸਾਹਮਣੇ ਬਿਠਾ ਕੇ ਸੂਰਬੀਰ ਯੋਧਿਆਂ ਦਾ ਜੱਥਾ, ਜਦੋਂ ਬੈਠੇ ਤਖਤ ਦੇ ਉੱਤੇ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ, ਕਹਿੰਦੇ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਤੇ ਜਦੋਂ ਬੈਠੇ ਸਤਿਗੁਰੂ ਤਖਤ ਤੇ, ਉਹਨਾਂ ਨੇ ਕਾਰ ਕੜਾ ਕਰ ਕਰ ਕਰਦੀਆਂ ਮਾਰੀਆਂ ਧੌਂਸਿਆਂ ਦੇ ਉੱਤੇ, ਨਗਾਰਿਆਂ ਉੱਤੇ ਚੋਟਾਂ। ਇੱਕ ਵਾਰੀ ਪੰਜਾਬ ਦੀ ਜ਼ਮੀਨ ਗੂੰਜ ਉੱਠੀ। ਕਰਕੇ ਤਖਤ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਐਲਾਨ ਇਹੋ ਕੀਤਾ।
ਬੋਲੇ ਸੋ ਨਿਹਾਲ।
ਆ ਗਿਆ ਹੈ ਕਿ ਧਰਮੀ ਲੋਕਾਂ ਨੂੰ ਆਪਣਾ ਧਰਮ ਬਚਾਉਣ ਦੇ ਲਈ ਪੀਰੀ ਦੇ ਨਾਲ ਮੀਰੀ ਦੀ ਸ਼ਕਤੀ ਵੀ ਧਾਰਨ ਕਰਨੀ ਹੋਏਗੀ। ਹੁਣ ਤਖਤ ਸਿਰਜੇ ਜਾਣਗੇ, ਤਲਵਾਰਾਂ ਲਿਸ਼ਕਣਗੀਆਂ ਤੇ ਨਗਾਰੇ ਖੜਕਣਗੇ, ਪਰ ਕਿਸੇ ਜ਼ਰ ਜ਼ਰੂ ਜ਼ਮੀਨ ਦੇ ਲਈ ਨਹੀਂ, ਬਲਕਿ ਹਕੂਮਤ ਦੇ ਜ਼ਬਰ ਜ਼ੁਲਮ ਨੂੰ ਰੋਕਣ ਲਈ ਤੇ ਇੱਕ ਧਰਮੀ ਰਾਜ ਦੀ ਨੀਂਹ ਰੱਖਣ ਲਈ।
ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਦੋ ਤਲਵਾਰਾਂ ਬੱਧੀਆਂ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਦੋ ਤਲਵਾਰਾਂ ਬੱਧੀਆਂ।
ਐਲਾਨ ਕੀਤਾ, ਅੱਜ ਤੋਂ ਸ਼ਸਤਰ ਪੁੜੇ ਤੇ ਜੋਸ਼ ਨਾਲ ਭਰੇ ਨੌਜਵਾਨ ਹੀ ਮੇਰੇ ਲਈ ਪਿਆਰੀ ਭੇਟਾਂ ਹੋਣਗੇ। ਮੇਰੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸ਼ਿਕਾਰ ਕਰੋ, ਘੋੜ ਸਵਾਰੀ ਕਰੋ ਤੇ ਬੀਰ ਰਸ ਦੀਆਂ ਕਵਿਤਾਵਾਂ ਸੁਣੋ, ਤਾਂ ਕਿ ਮੁਰਦਿਆਂ 'ਚ ਜਾਨ ਪੈ ਜਾਏ।
ਹਿੰਮਤ ਵਾਲਾ ਦਰਵਾਜ਼ਾ ਪਰਖ ਵਜ਼ੀਰ ਦੀ।
ਤੇਰੀ ਪੱਗ, ਤੇਰੀ ਪੱਗ, ਤੇਰੀ
ਮਾਲਾ ਫੜ ਕੇ ਹਿੰਦੁਸਤਾਨ ਦੇ ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ। ਸ੍ਰੀ ਮੁਖਵਾਕ ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੈ ਹੈ, ਧਰਮ ਬਿਨਾ ਸਭ ਜਨੇ ਮਲੈ ਹੈ।
ਯਾਰ ਬਾਜਾਂ ਵਾਲੇ ਸਾਹਿਬੇ ਕਮਾਲ, ਗੁਰੂ ਕਲਗੀਧਰ ਪਾਤਸ਼ਾਹ ਦਾ ਖਾਲਸਾ ਪੰਥ ਨਿਸ਼ਾਨਾ ਨਗਾਰਿਆਂ ਧੌਂਸਿਆਂ ਸਮੇਤ ਆ ਰਿਹਾ।
ਕਲਗੀਧਰ ਸਤਿਗੁਰ ਦਾ ਵਗਦਾ ਖੂਨ ਰਗਾਂ ਵਿੱਚ ਸਾਡੇ, ਕਲਗੀਧਰ ਸਤਿਗੁਰ ਦਾ ਵਗਦਾ ਖੂਨ ਰਗਾਂ ਵਿੱਚ ਸਾਡੇ।